PHAGWARA ਦੇ ਮਹੱਲਾ ਸੰਤੋਖਪੁਰਾ ਵਿਖੇ ਨੂੰਹ ਨੇ ਸੱਸ ਤੇ ਲਗਾਏ ਗਲਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਦੇ ਆਰੋਪ। ਨੂੰਹ ਪ੍ਰਿਆ, ਜੋ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਹੈ, ਨੇ ਦੱਸਿਆ ਕਿ ਸੱਸ ਨੇ ਉਸ ਦੇ ਬੇਲਣੇ ਮਾਰੇ ਗਲਾ ਘੁੱਟਿਆ, ਕਿਉਂਕਿ ਮੈਂ ਸੱਸ ਤੋਂ ਆਪਣੇ ਛੋਟੇ ਬੱਚੇ ਲਈ ਖਰਚਾ ਮੰਗ ਲਿਆ। ਖਰਚਾ ਮੰਗਣ ਤੋਂ ਬਾਅਦ ਉਸ ਨਾਲ ਨਨਾਣ ਤੇ ਸੱਸ ਨੇ ਜੰਮ ਕੇ ਕੁੱਟਮਾਰ ਕੀਤੀ ਅਤੇ ਉਸ ਨੂੰ ਭੁੱਖਾ ਰੱਖਿਆ। ਮਸਾਂ ਹੀ ਮੈਂ ਆਪਣੀ ਜਾਨ ਬਚਾ ਕੇ ਦੁਗਲਾ ਪੈਟਰੋਲ ਪੰਪ ਤੱਕ ਪਹੁੰਚੀ। ਇਹਨਾਂ ਨੇ ਦੌੜਦੇ ਪਿੱਛੇ ਮੇਰੀ ਸਕੂਟਰੀ ਲਾ ਲਈ ਅਤੇ ਕਹਿੰਦੇ, ਤੈਨੂੰ ਅੱਜ ਮਾਰ ਕੇ ਲੈਣਾ ਵਿੱਚ ਸੁੱਟ ਦੇਣਾ ਹੈ। ਦੂਜੇ ਪਾਸੇ ਸੱਸ ਕੁਲਵਿੰਦਰ ਕੌਰ ਨੇ ਕਿਹਾ ਕਿ ਉਸ ਦਾ ਮੁੰਡਾ ਬਹਿਰੀਨ ਵਿਖੇ ਪੰਦਰਾਂ ਹਜ਼ਾਰ ਰੁਪਏ ਦੀ ਨੌਕਰੀ ਕਰਦਾ ਹੈ ਅਤੇ ਉਸ ਦੀ ਨੂੰਹ ਖਰਚ ਲਈ ਪੰਜ ਹਜ਼ਾਰ ਰੁਪਏ ਦੀ ਮੰਗ ਕਰਦੀ ਸੀ ਅਤੇ ਉਸਨੇ ਉਸ ਨੂੰ ਦੋ ਹਜ਼ਾਰ ਰੁਪਏ ਦੇ ਦਿੱਤੇ, ਜਿਸ ਕਾਰਨ ਲੜਾਈ ਹੋ ਗਈ। ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਪੁਲਿਸ ਵੀ ਮੌਕੇ ਤੇ ਪਹੁੰਚੀ, ਪਰ ਫਿਰ ਵੀ ਕੋਈ ਹੱਲ ਨਹੀਂ ਹੋਇਆ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ। ਨਾਮ ਆ?
ਮੇਰਾ ਨਾਮ ਪ੍ਰਿਆ ਹੈ। ਮੇਰੀ ਮੈਰਿਜ ਨੂੰ ਤਿੰਨ ਸਾਲ ਹੋ ਗਏ ਆ। ਮੇਰਾ ਡੇਢ ਸਾਲ ਦਾ ਬੱਚਾ ਆ ਤੇ ਮੇਰਾ ਸਹੁਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ, ਮੇਰੇ ਤੋਂ ਦਾਜ ਦੀ ਮੰਗ ਕਰਦਾ। ਮੇਰਾ ਉੱਧਰ ਮੇਰੇ ਮਾਤਾ ਪਿਤਾ ਦਾ ਜਿੰਨਾ ਸਰਿਆ ਉਹਨੇ ਉਨਾ ਮੈਨੂੰ ਦੇ ਦਿੱਤਾ, ਤੋਂ ਲੋੜੋਂ ਵੱਧ ਹੀ ਦਿੱਤਾ। ਤੇ ਮੇਰੇ ਮੇਰੇ ਸਿਰ 'ਤੇ ਮੇਰੇ ਪਾਪਾ ਨਹੀਂ ਹੈਗੇ ਉੱਧਰ, ਤੇ ਇਹ ਮੇਰੇ ਬਹੁਤ ਤੰਗ ਕਰਦੇ ਆ ਮੈਨੂੰ, ਮੇਰਾ ਸਹੁਰਾ ਪਰਿਵਾਰ, ਮੇਰੇ ਨਨਾਣ, ਮੇਰਾ ਮਲਿਓਰਾ, ਮੇਰੇ ਮਲਿਓਰੇ ਦਾ ਮੁੰਡਾ, ਸਾਰੇ ਰਲ ਕੇ ਮੈਨੂੰ ਕੁੱਟਮਾਰ ਕਰਦੇ ਆ। ਤੇ ਮੇਰਾ ਪਤੀ ਵਿਦੇਸ਼ ਗਿਆ ਆ। ਜੇ ਮੈਂ ਉਹਨਾਂ ਤੋਂ ਕੋਈ ਖਰਚਾ ਪਾਣੀ ਮੰਗਦੀ ਆ ਤੇ ਮੇਰੀ ਸੱਸ ਕਹਿੰਦੀ ਆ ਕਿ ਸਾਡੇ ਕੋਲ ਖਰਚਾ ਪਾਣੀ ਹੈ ਨਹੀਂ ਤੇ ਨਾ ਹੀ ਤੇਰੇ ਮੁੰਡੇ ਲਈ ਕੁਛ, ਤੂੰ ਆਪਣੇ ਮਾਪਿਆਂ ਤੋਂ ਹੀ ਮੰਗ। ਜੇ ਮੈਂ ਮੇਰੇ ਮਾਪਿਆਂ ਨੇ ਪਹਿਲਾਂ ਵੀ ਮੇਰਾ ਕੇਸ ਉੱਥੇ ਹੀ ਕਰਵਾਇਆ।
ਕੁੱਟਮਾਰ ਕਿਉਂ ਕਰਦੇ ਆ?
ਕੁੱਟਮਾਰ ਕਰਦੇ ਆ ਕਿ ਮੈਂ ਉਹਨਾਂ ਤੋਂ ਖਰਚਾ ਪਾਣੀ ਮੰਗਦੀ ਆ। ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿ ਮੈਨੂੰ ਖਰਚਾ ਪਾਣੀ ਚਾਹੀਦਾ ਆ, ਵੀ ਮੇਰਾ ਬੇਬੀ ਆ, ਵੀ ਸਾਨੂੰ ਥੋੜ੍ਹੇ ਮੋਟੇ ਪੈਸੇ ਦਿਆ ਕਰੋ।
ਹੂੰ।
ਉਹ ਸਾਨੂੰ ਪੈਸੇ ਨਹੀਂ ਦਿੰਦੇ ਹੈਗੇ।
ਦਹੇਜ ਦੀ ਮੰਗ ਵੀ ਕਰਦੇ?
ਹਾਂਜੀ, ਦਹੇਜ ਦੀ ਮੰਗ ਵੀ ਕਰਦੇ ਆ। ਉਹ ਕਹਿੰਦੇ ਆ ਕਿ ਸਾਨੂੰ ਦਹੇਜ ਹੋਰ ਚਾਹੀਦਾ ਵੀ ਥੋੜ੍ਹਾ ਆ, ਗੱਡੀਆਂ ਕਾਰਾਂ ਮੇਰੇ ਤੋਂ ਮੰਗਦੇ ਆ। ਤੇ ਮੇਰੇ ਮਾਪੇ ਇੰਨੇ ਜੋਗੇ ਹੈ ਨਹੀਂ, ਉਹਨੇ ਜਿੰਨਾ ਸਰਿਆ ਉਨਾ ਮੈਨੂੰ ਦੇ ਦਿੱਤਾ ਉਹਨੇ।
ਹੂੰ। ਹੂੰ।
ਮੈਨੂੰ ਇਸ ਲਈ ਮੈਨੂੰ ਬਹੁਤ ਤੰਗ ਕਰਦੇ ਕਿ ਸਾਨੂੰ ਦਹੇਜ ਚਾਹੀਦਾ, ਸਾਨੂੰ ਪੈਸੇ ਲਿਆ ਕੇ ਦਿਓ ਮਾਪਿਆਂ ਤੋਂ ਆਪਣਿਆਂ ਤੋਂ।
ਕੱਲ੍ਹ ਕੀ ਹੋਇਆ ਫਿਰ?
ਕੱਲ੍ਹ ਕੁਛ ਨਹੀਂ, ਕੱਲ੍ਹ ਬਸ ਆਹੀ ਲੜਾਈ ਝਗੜਾ ਹੋਇਆ ਸੀ। ਮੈਂ ਪੈਸੇ ਮੰਗੇ ਸੀਗੇ ਆਪਣੇ ਸੱਸ ਤੋਂ ਪਹਿਲਾਂ।
ਹੂੰ।
ਮੈਂ ਕਿਹਾ ਵੀ ਮੈਂ ਆਪਣੇ ਬੱਚੇ ਲਈ ਸਮਾਨ ਲੈ ਕੇ ਆਉਣਾ ਆ ਤੇ ਮੈਨੂੰ ਪੈਸੇ ਚਾਹੀਦੇ ਆ।
ਹੂੰ ਹੂੰ।
ਤੇ ਉਹ ਕਹਿੰਦੀ ਵੀ ਸਾਡੇ ਕੋਲ ਪੈਸੇ ਹੈ ਨਹੀਂ, ਉਹਨੇ ਜਵਾਬ ਦੇ ਦਿੱਤਾ ਮੈਨੂੰ।
ਹੂੰ।
ਤੇ ਫਿਰ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਪੈਸੇ ਚਾਹੀਦੇ ਆ। ਤੇ ਮੇਰੇ ਘਰ ਵਾਲੇ ਨੇ ਵੀ ਕਹਿੰਦਾ ਕਹਿੰਦਾ ਵੀ ਸਾ ਮੇਰੇ ਕੋਲ ਪੈਸੇ ਹੈ ਨਹੀਂ, ਵੀ ਮੰਮੀ ਕੋਲ ਹੀ ਆ, ਜੇ ਲੈਣੇ ਆ ਤਾਂ ਉਹ ਤੋਂ ਮੰਗ ਲਾ।
ਹੂੰ।
ਤੇ ਮੇਰੀ ਸੱਸ ਤਾਂ ਮੈਨੂੰ ਕੋਈ ਪੈਸਾ ਨਹੀਂ ਦਿੰਦੀ ਹੈਗੀ ਤੇ ਨਾ ਸਾਨੂੰ ਕੁਛ ਵੀ ਖਾਣ ਪੀਣ ਤੋਂ ਵੀ ਰੋਕਦੀ ਆ, ਸਾਡੇ ਨਾਲ ਲੜਾਈ ਝਗੜਾ ਹਰ ਵੇਲੇ ਰੱਖਦੀ ਆ।
ਹੂੰ। ਹੂੰ।
ਹਾਂਜੀ।
ਕੱਲ੍ਹ ਫਿਰ ਕੀ ਹੋਇਆ?
ਕੱਲ੍ਹ ਕੁਛ ਨਹੀਂ, ਬਸ ਆਹੀ ਗੱਲ ਹੋਈ ਆ। ਕੱਲ੍ਹ ਮੇਰੀ ਨਨਾਣ ਆਈ ਸੀਗੀ, ਮਾਮਾ ਸੀਗਾ, ਮਾਮੇ ਦਾ ਮੁੰਡਾ ਸੀ ਰਿਤਿਕ, ਤੇ ਮੇਰੀ ਸੱਸ ਸੀਗੀ।
ਹੂੰ।
ਤੇ ਇਹਨੇ ਮੇਰੇ ਨਾਲ ਸਵੇਰੇ ਕੁੱਟਮਾਰ ਬਹੁਤ ਕੀਤੀ।
ਹੂੰ।
ਮੈਂ ਪੈਸੇ ਮੰਗੇ, ਬਸ ਉਸ ਗੱਲ ਤੋਂ ਕੁੱਟਮਾਰ ਕੀਤੀ। ਫਿਰ ਇਹਨੇ ਮੇਰੀ ਥਾਣੇ 'ਚ ਰਿਪੋਰਟਾਂ ਦਿੱਤੀਆਂ ਤੇ ਮੈਨੂੰ ਪੁਲਿਸ ਥਾਣੇ ਵੀ ਕਾਲਾਂ ਆਈਆਂ ਬਹੁਤ ਕਿ ਤੁਹਾਡੀ ਇੱਥੇ ਸੱਸ ਕੰਪਲੇਂਟ ਕਰਕੇ ਗਈ ਆ ਕਿ ਤੁਸੀਂ ਮੇਰੇ ਨਾਲ ਲੜਦੇ ਆ।
ਹੂੰ। ਹੂੰ।
ਹਾਂਜੀ।
ਫਿਰ ਤੁਸੀਂ?
ਤੇ ਮੈਂ ਮੈਂ ਕੁਛ ਨਹੀਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਸਰ, ਵੀ ਜਿੱਦਾਂ ਨਾ ਕਿੱਦਾਂ ਹੋਈ ਵੀ ਕੋਈ ਨਹੀਂ, ਤੁਸੀਂ ਨਿਬੇੜਿਓ। ਤੇ ਉਹਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਇੱਕ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰ ਦਿਓ।
ਹੂੰ
ਮੈਨੂੰ ਬਹੁਤ ਪਰੇਸ਼ਾਨੀ ਨਹੀਂ ਮੇਰੀ ਨਨਾਣ ਨੇ ਕੀਤਾ ਸੀ।
ਹੂੰ
ਮੇਰੀ ਸੱਸ ਨੇ ਮੈਨੂੰ ਘਰੋਂ ਬਾਹਰ ਕੱਢ ਕੇ ਤੇ ਦਰ- ਦਰਵਾਜ਼ੇ ਲਾਏ ਹੋਏ ਸੀਗੇ।
ਹੂੰ
ਤੇ ਜਦੋਂ ਅਸੀਂ ਘਰ ਗਏ, ਬਾਹਰ ਆਏ ਆ, ਅਸੀਂ ਸਾਰਾ ਦੁਪਹਿਰਾ ਬਾਹਰ ਬੈਠੇ ਰਹੇ।
ਹੂੰ
ਸਾਨੂੰ ਕਿਸੇ ਨੇ ਵੀ ਕਿਹਾ ਨਹੀਂ ਅੰਦਰ ਆ ਜਾ ਜਾਂ ਰੋਟੀ ਪਾਣੀ। ਸਾਨੂੰ ਸਵੇਰ ਦੇ ਅਸੀਂ ਭੁੱਖੇ ਬਾਹਰ ਬੈਠੇ ਸੀਗੇ।
ਹੂੰ
ਫਿਰ ਮੈਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਲਾਈ ਤੇ ਮੈਂ ਪੁਲਿਸ ਵਾਲਿਆਂ ਨੂੰ ਸੱਦਿਆ ਤੇ ਉੱਥੇ ਪੁਲਿਸ ਵਾਲੇ ਆਏ, ਉਹ ਸਾਡਾ ਸੁਝਾਅ ਕਰਕੇ ਗਏ ਦੋਨਾਂ ਧਿਰਾਂ ਦਾ।
ਹੂੰ
ਉਹਨਾਂ ਨੂੰ ਵੀ ਕਿਹਾ ਤੇ ਮੈਨੂੰ ਵੀ ਕਿਹਾ, ਦੋਨਾਂ ਧਿਰਾਂ ਦਾ ਸੁਝਾਅ ਕਰਕੇ ਗਏ ਸਾਡਾ। ਸੁਝਾਅ ਕਰਕੇ ਤੇ ਫਿਰ ਉਹ ਕਹਿ ਕੇ ਗਏ ਵੀ ਰਲ ਮਿਲ ਕੇ ਰਹੋ, ਖਰਚਾ ਪਾਣੀ ਕੋਈ ਨਹੀਂ, ਵੀ ਇਹ ਤੁਹਾਨੂੰ ਦੇਣਗੇ। ਤੇ ਉਸ ਤੋਂ ਬਾਅਦ ਜਦੋਂ ਉਹ ਗਏ ਆ, ਫੇਰ ਹੀ ਨਹੀਂ ਅੱਠ ਨੌ ਵਜੇ ਆਪਣਾ ਖਾਣਾ ਪਾਣੀ ਬਣਾਇਆ।
ਹੂੰ
ਫਿਰ ਵੀ ਮੇਰੇ ਨਾਲ ਲੜਦੇ ਹੀ ਰਹੇ ਇਹ। ਅੱਠ ਨੌ ਵਜੇ ਆਪਣਾ ਖਾਣਾ ਪਾਣੀ ਬਣਾਇਆ ਤਾਂ ਆਪਣਾ ਖਾ ਲਿਆ।
ਹੂੰ ਹੂੰ
ਜਦੋਂ ਫਿਰ ਮੈਂ ਬਣਾਉਣ ਲੱਗੀ ਰਾਤੀ ਨੌ ਕੁ ਵਜੇ ਰੋਟੀ, ਮੇਰਾ ਬੱਚਾ ਭੁੱਖਾ ਹੋਇਆ ਸੀਗਾ, ਮੈਂ ਰੋਟੀ ਬਣਾਉਣ ਲੱਗੀ ਤਾਂ ਉਹਨੂੰ ਮੇਰੀ ਸੱਸ ਨੇ ਮੇਰੇ ਮਾਰਿਆ, ਮੇਰੇ ਬੇਲਣੇ ਮਾਰੇ, ਮੇਰਾ ਗਲ ਘੁੱਟਿਆ, ਮੇਰੇ ਮਾਮੇ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ।
ਹੂੰ ਹੂੰ
ਮੇਰੇ ਨਾਲ ਬਹੁਤ ਹੱਥੋਂ ਪਾਈ ਕੀਤੀ। ਮਾਮੇ ਦੇ ਮੁੰਡੇ ਨੇ ਮੇਰੇ ਵਾਲ ਪੱਟੇ, ਨਨਾਣਾਂ ਨੇ ਮੈਨੂੰ ਖਿੱਚਿਆ।
ਫਿਰ ਕਿੱਦਾਂ ਬਚੇ ਤੁਸੀਂ?
ਮੈਂ ਅੰਕਲ ਮਸੀਂ ਮੈਂ ਨੱਠ ਭੱਜ ਕੇ ਉੱਥੋਂ ਛੁੱਟ ਕੇ ਬਚੀ ਹਾਂ। ਮੈਂ ਨੱਠੀ ਤਾਂ ਮੇਰੇ ਪਿੱਛੇ ਹੀ ਉਹਨੇ ਸਕੂਟਰੀ ਲਾ ਲਈ। ਉਹ ਕਹਿੰਦੇ ਅਸੀਂ ਤੈਨੂੰ ਮਾਰ ਦੇਣਾ, ਮਾਰ ਕੇ ਅਸੀਂ ਲਾਈਨਾਂ 'ਤੇ ਸੱਟ ਦੇਣਾ ਆ।
ਹੂੰ
ਕਹਿੰਦੇ ਵੀ ਅਸੀਂ ਪਤਾ ਨਹੀਂ ਲੱਗਣ ਦੇਣਾ ਕਿਸੇ ਨੂੰ ਵੀ ਵੀ ਕਿੱਥੇ ਗਈ ਆ।
ਹੂੰ ਹੂੰ
ਅਸੀਂ ਉਹ ਕਹਿੰਦੇ ਅਸੀਂ ਰੱਖਣੀ ਨਹੀਂ ਹੈਗੀ, ਅਸੀਂ ਮਾਰ ਕੇ ਸਾਹ ਲੈਣਾ ਹੁਣ। ਹਾਂਜੀ।
ਕੀ ਮੰਗ ਆ ਹੁਣ?
ਮੈਨੂੰ ਅੰਕਲ ਇਨਸਾਫ ਚਾਹੀਦਾ ਇਹਨਾਂ ਤੋਂ, ਵੀ ਮੈਨੂੰ ਇਨਸਾਫ ਚਾਹੀਦਾ। ਮੈਂ ਬਹੁਤ ਤੰਗ ਆ ਇਹਨਾਂ ਤੋਂ, ਆਪਣੇ ਸਹੁਰਾ ਪਰਿਵਾਰ ਤੋਂ।
ਸੁਖਵਿੰਦਰ ਕੌਰ ਆ ਮੇਰਾ।
ਤੇ ਕੀ ਹੋਇਆ ਬੇਟੀ ਨਾਲ ਮਾਮਲਾ?
ਬੇਟੀ ਦਾ ਮਾਮਲਾ ਇਹਦਾ ਸਵੇਰੇ ਇਹ ਆਪਸ ਵਿੱਚ ਹੀ ਦੋਨੇ ਹੀ ਧਿਰਾਂ ਝਗੜੀਆਂ ਆ, ਤਾਂ ਲੜਾਈ ਹੋਈ ਇਹਨਾਂ ਦੀ। ਤਾਂ ਇਹਨੇ ਬੇਟੀ ਮੇਰੀ ਨੇ ਮੈਨੂੰ ਫੋਨ ਕੀਤਾ ਵੀ ਮੰਮੀ ਲੜਾਈ ਹੁੰਦੀ ਆ, ਪਤਾ ਨਹੀਂ ਪੈਸੇ ਮੰਗੇ ਹੋਣਗੇ ਇਹਨਾਂ ਆਪਣੀ ਸੱਸ ਕੋਲੋਂ।
ਹੂੰ
ਸੱਸ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ।
ਹੂੰ
ਤੇ ਇਹ ਬੇਟੀ ਫੇਰ ਰੋਂਦੀ ਮੈਨੂੰ ਫੋਨ ਕਰਦੀ ਆ, ਤਾਂ ਇਹਨੇ ਕੁੱਟੀ ਕੁੜੀ।
ਹੂੰ
ਕੁੱਟ ਕੇ ਫਿਰ ਬੇਟੀ ਮੈਨੂੰ ਫੋਨ ਕਰਦੀ ਵੀ ਤੂੰ ਮੰਮੀ ਆ ਜਾ।
ਹੂੰ
ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਮੈਂ ਆਉਂਦੀ ਆ। ਫਿਰ ਮੈਂ ਕਿਹਾ ਬੇਟੀ ਨੂੰ, ਮੈਂ ਕਿਹਾ ਤੂੰ ਇੱਕ ਸੌ ਬਾਰਾਂ 'ਤੇ ਫੋਨ ਕਰ ਦੇ ਵੀ ਤੁਸੀਂ ਘਰ ਦੀ ਗੱਲ ਘਰੇ ਨਿਬੇੜ ਲਓ।
ਹੂੰ ਹੂੰ
ਫਿਰ ਬੇਟੀ ਮੇਰੀ ਨੇ ਫੋਨ ਇੱਕ ਸੌ ਬਾਰਾਂ 'ਤੇ ਕੀਤਾ, ਉੱਧਰੋਂ ਪੁਲਿਸ ਆ ਗਈ ਆ।
ਹੂੰ
ਪੁਲਿਸ ਆ ਕੇ ਤਾਂ ਆਪਸ ਵਿੱਚ ਹੀ ਇਹਨਾਂ ਦਾ ਸਮਝੌਤਾ ਕਰ ਦਿੱਤਾ।
ਹੂੰ
ਉੱਧਰੋਂ ਫਿਰ ਮੈਂ ਆਉਂਦੀ ਆ ਤੇ ਮੈਨੂੰ ਪੁਲਿਸ ਵਾਲਿਆਂ ਨੂੰ ਰਸਤੇ ਵਿੱਚੋਂ ਮੋੜ ਦਿੱਤਾ। ਉਹ ਕਹਿੰਦੇ ਤੁਸੀਂ ਚੱਲ ਜਾਓ ਵੀ ਇਹਨਾਂ ਦਾ ਸਮਝੌਤਾ ਅਸੀਂ ਕਰਾ ਦਿੱਤਾ ਆ।
ਹੂੰ ਹੂੰ
ਅਸੀਂ ਘਰ ਮੁੜ ਆਏ, ਮੁੜ ਕੇ ਅਸੀਂ ਘਰ ਆ ਗਏ ਆ।
ਹੂੰ
ਤੇ ਬੇਟੀ ਫਿਰ ਆਪਣੇ ਘਰ ਚਲ ਗਈ ਆ, ਸਾਨੂੰ ਜਾਣੀ ਕਿ ਘਰ ਨਹੀਂ ਸੀਗਾ, ਰਸਤੇ 'ਚੋਂ ਮੁੜ ਕੇ ਆ ਗਏ ਆ।
ਹੂੰ
ਤੇ ਫਿਰ ਸਾਨੂੰ ਇਹ ਕਹਿੰਦੀ ਆ ਬੇਟੀ, ਜਿਹੜੇ ਅੱਠ ਨੌ ਵਜੇ ਆ ਬੇਟੀ ਦਾ ਫੋਨ ਆਇਆ। ਮੈਂ ਕਿਹਾ ਪੁੱਤ ਤੂੰ ਕੁਛ ਖਾਧਾ ਪੀਤਾ, ਕੁਛ ਖਾ ਲੈਣਾ ਸੀ। ਕਹਿੰਦੀ ਮੰਮੀ ਮੈਂ ਰੋਟੀ ਪਕਾ ਕੇ ਖਾਣ ਲੱਗੀ ਆ। ਮੈਂ ਕਿਹਾ ਪਕਾ ਲਾ ਰੋਟੀ। ਜਿਲੇ ਰੋਟੀ ਪਕਾਉਣ ਲੱਗੀ ਆ ਤਾਂ ਇਹਨਾਂ ਦੀ ਫੇਰ ਵੱਜ ਪਈ। ਇਹ ਅੰਦਰ ਪਤਾ ਨਹੀਂ ਵੇਲਣਾ ਸੀ, ਉਹੀ ਇਹਦੀ ਸੱਸ ਨੇ ਇਹਦੇ ਵੇਲਣਾ ਬੂਲਣਾ ਮਾਰੀ ਆ, ਇਹਨੇ ਕੁੱਟ ਮਾਰ ਕੀਤੀ ਆ।
ਹੂੰ
ਬੇਟੀ ਮੇਰੀ ਨੇ ਮੈਨੂੰ ਫੋਨ ਉਸੇ ਟਾਈਮ ਕਰ ਦਿੱਤਾ ਜਿਲੇ ਇਹਨੂੰ ਫੜਿਆ ਸੀਗਾ।
ਹੂੰ
ਮੈਂ ਆਪ ਖੁਦ ਦੇਖਿਆ, ਇਹਨੂੰ ਫੜਿਆ ਆ ਤਾਂ ਗਲ ਦੇ ਉੱਤੋਂ ਇਹ ਕੁੱਟ ਮਾਰ ਕਰਦੇ ਆ।
ਹੂੰ
ਮੈਨੂੰ ਇਹ ਕਹਿੰਦੇ ਆ ਵੀ ਅਸੀਂ ਛੱਡਣੀ ਮਾਰ ਕੇ ਆ, ਸਾਰੇ ਕੁੱਟਦੇ ਆ। ਮੈਂ ਆਪਣੀ ਬੇਟੀ ਨੂੰ ਇੰਨਾ ਕਿਹਾ ਵੀ ਪੁੱਤ ਤੂੰ ਇੱਦਾਂ ਕਰ, ਇਹਨਾਂ ਕੋਲੋਂ ਛੁੱਟ ਕੇ ਨਿਕਲਿਆ। ਮੇਰੀ ਬੇਟੀ ਇਹਨਾਂ ਕੋਲੋਂ ਛੁੱਟ ਕੇ ਘਰੋਂ ਨਿਕਲ ਆਈ ਆ।
ਜਿਹੜੇ ਇੱਥੇ ਤੱਕ ਨਿਕਲ ਕੇ ਆਈ ਆ, ਇਹ ਇਹਦੇ ਮਗਰ ਲੱਗੇ ਹੋ ਸੀਗੇ ਪੈਟਰੋਲ ਪੰਪ ਤੇ, ਇਹਦੀ ਚਾਚੀ ਸੱਸ ਮਗਰੇ ਸੀਗੀ, ਇਹ ਵੀ ਸਾਰੇ ਮਗਰ ਨੱਠੇ ਹੋਏ ਸੀਗੇ। ਜਿਹੜੇ ਪੈਟਰੋਲ ਪੰਪ ਤੱਕ ਇਹ ਆਏ ਆ ਕੁੜੀ ਦੇ, ਉੱਧਰੋਂ ਮੈਂ ਆ ਗਈ ਹਾਂ। ਮੈਂ ਪੈਟਰੋਲ ਪੰਪ ਤੋਂ ਦੇਖਿਆ ਕਿ ਕੁੜੀ ਦੇ ਬਾਹਾਂ ਤੇ ਨਿਸ਼ਾਨ, ਗਲੇ ਤੇ ਨੀਲ, ਇੱਧਰ ਤਵਾ ਤੱਤਾ ਮਾਰਿਆ ਉਹਦੇ ਨਿਸ਼ਾਨ। ਮੈਂ ਵੀ ਉਸੇ ਟਾਈਮ ਬੇਟੀ ਆਪਣੀ ਨੂੰ ਚੁੱਕ ਕੇ ਮੈਂ ਹਸਪੀਟਲ ਦਾਖਲ ਕਰਾਤਾ। ਦਾਖਲ ਕਰਾ ਕੇ ਸਾਨੂੰ ਇਨਸਾਫ ਚਾਹੀਦਾ। ਮੈਂ ਬਹੁਤ ਪਰੇਸ਼ਾਨ ਹੋ ਗਈ, ਤਿੰਨ ਸਾਲ ਹੋ ਗਏ ਬੇਟੀ ਦੇ ਵਿਆਹ ਨੂੰ। ਹੀ ਨਹੀਂ ਪੰਚਾਇਤਾਂ ਥਾਣੇ ਮਾੜ ਮਾੜੀਆਂ ਗੱਲਾਂ ਹੁੰਦੀਆਂ, ਥਾਣੇ ਪੰਚਾਇਤਾਂ ਕਰਦੇ। ਮੇਰੇ ਘਰ ਵਾਲਾ ਮੁੱਕਿਆ ਆ।
ਪਹਿਲਾਂ ਵੀ ਪੰਚਾਇਤਾਂ ਹੋਈਆਂ?
ਹਾਂਜੀ, ਪਹਿਲਾਂ ਵੀ ਪੰਚਾਇਤ ਹੋਈ, ਫਿਰ ਥਾਣੇ 'ਚ ਫੈਸਲਾ ਹੋਇਆ। ਇਹਨਾਂ ਦਾ ਰੋਜ਼ ਦੂਜੇ ਤੀਜੇ ਦਿਨ ਕੰਮ। ਪਹਿਲਾਂ ਵੀ ਇਹਨਾਂ ਦੀਆਂ ਸਾਰੀਆਂ ਕੁੜੀਆਂ ਆਈਆਂ, ਮਾਮੇ ਆਏ ਸਾਰੇ, ਇਹਨਾਂ ਦੇ ਪੰਦਰਾਂ ਬੰਦੇ ਆਏ ਆ। ਵੀ ਨਹੀਂ ਮੈਨੂੰ ਫੋਨ ਕੀਤਾ, ਮੈਂ ਉਦੋਂ ਹਸ ਹਸਪਤਾਲ ਬਿਮਾਰ ਪਈ ਸੀਗੀ। ਮੈਂ ਇਹਨਾਂ ਨੂੰ ਕਿਹਾ ਮੇਰੇ ਤੋਂ ਆ ਨਹੀਂ ਹੋਣਾ ਹੈਗਾ, ਵੀ ਆਪੇ ਤੁਸੀਂ ਜਿੱਦਾਂ ਨਿਬੜਦੀ ਨਿਬੇੜ ਲਓ। ਮੇਰੀ ਬੇਟੀ ਇਕੱਲੀ ਸੀ, ਇਹਨਾਂ ਦੇ ਪੰਦਰਾਂ ਬੰਦੇ ਸੀਗੇ। ਮੇਰੀ ਬੇਟੀ ਨੂੰ ਆਵਾ ਤਵਾ ਬੋਲ ਕੇ ਗਏ। ਮੈਂ ਤਾਂ ਵੀ ਰੰਡੀ ਜਨਾਨੀ ਚੁੱਪ ਰਹੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੋਊ ਨਿਬੜ ਜੂਗੀ ਇਹਨਾਂ ਦੀ। ਪਰ ਇਹਨੀ ਅੱਜ ਤੱਕ ਮੇਰੀ ਨਹੀਂ ਸੁਣਵਾਈ ਕੋਈ ਨਹੀਂ ਕੀਤੀ ਹੈਗੀ। ਮੇਰੀ ਬੇਟੀ ਨੂੰ ਪਰੇਸ਼ਾਨ ਕੀਤਾ। ਮੇਰਾ ਸਿਰ 'ਤੇ ਬੰਦਾ ਹੈ ਨਹੀਂ, ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਮੈਨੂੰ ਇਨਸਾਫ ਚਾਹੀਦਾ ਹੈ।
ਹਾਂਜੀ, ਮੇਰਾ ਕੁਲਵਿੰਦਰ ਕੌਰ ਹੈ ਜੀ।
ਇਹ ਜਿਹੜੀ ਪ੍ਰਿਆ ਤੁਹਾਡੀ ਨੂੰਹ ਹੈਗੀ ਆ, ਉਹਨੇ ਆਰੋਪ ਲਾਏ ਆ ਕਿ ਮਤਲਬ ਮੇਰਾ ਗਲਾ ਘੁੱਟਿਆ ਤੇ ਮੇਰੇ ਨਾਲ ਮਾਰ ਕੁੱਟ ਕੀਤੀ ਹੈ ਤੇ ਦਹੇਜ ਦੀ ਮੰਗ ਕਰਦੇ ਆ।
ਭਾਜੀ, ਅਸੀਂ ਕੋਈ ਦਹੇਜ ਦੀ ਨਹੀਂ ਮੰਗ ਕੀਤੀ, ਕੋਈ ਉਹਨਾਂ ਦਾ ਗਲਾ ਨਹੀਂ ਘੁੱਟਿਆ, ਸਾਡੇ ਤੇ ਝੂਠੇ ਇਲਜ਼ਾਮ ਲਾਉਂਦੀ ਹੈ।
ਤੇ ਗੱਲਬਾਤ ਕੀ ਹੋਈ ਸੀਗੀ?
ਗੱਲਬਾਤ ਭਾਜੀ ਪੰਜ ਹਜ਼ਾਰ ਰੁਪਈਆ ਮੰਗਦੀ ਸੀਗੀ, ਅਸੀਂ ਦੋ ਹਜ਼ਾਰ ਦਿੱਤਾ ਤਾਂ ਕਹਿੰਦੀ ਮੈਂ ਦੋ ਹਜ਼ਾਰ ਨਹੀਂ ਚਾਹੀਦਾ, ਬਸ ਇੱਥੋਂ ਹੀ ਗੱਲਬਾਤ ਹੋਈ ਹੈ।
ਹੂੰ। ਹੂੰ।
ਮੈਂ ਇੰਨੇ ਪੈਸੇ ਦੇ ਨਹੀਂ ਸਕਦੀ, ਸਾਡੇ ਸਿਰ ਅੱਗੇ ਕਰਜ਼ਾ ਬਹੁਤ ਆ।
ਹੂੰ।
ਵੀ ਮੈਂ ਅਸੀਂ ਕੁੜੀ ਦਾ ਹੁਣ ਹਜੇ ਵਿਆਹ ਕੀਤਾ ਆ, ਕਰਜ਼ਾ ਸਾਡੇ ਸਿਰ ਆ, ਮੁੰਡੇ ਦੀ ਹੈਗੀ ਪੰਦਰਾਂ ਹਜ਼ਾਰ ਰੁਪਈਆ ਤਨਖਾਹ, ਉਹਦੇ ਵਿੱਚੋਂ ਦੱਸੋ ਅਸੀਂ ਕਰਜ਼ਾ ਮੋੜੀਏ ਕਿ ਇਹਨੂੰ ਖਰਚੇ ਕਿੰਨੇ ਦੇਈਏ?
ਹੂੰ। ਮੁੰਡਾ ਕਿੱਥੇ ਆ?
ਇਹਦੇ ਖਰਚੇ ਬਹੁਤ ਆ।
ਮੁੰਡਾ ਕਿੱਥੇ ਆ?
ਮੁੰਡਾ ਬਹਿਰੀਨ 'ਚ ਆ।
ਤੇ
ਹਾਂਜੀ, ਕੋਈ ਨਹੀਂ, ਅਸੀਂ ਉਹਨਾਂ ਗਾਲੀ ਗਲੋਚ ਕੀਤੀ, ਸ ਬਸ ਇੱਦਾਂ ਹੀ ਨੱਠ ਗਈ ਆ ਦਵਾ ਰੋਟੀਆਂ ਸੱਟ ਕੇ। ਮੁੰਡਾ ਮੈਨੂੰ ਕਹਿੰਦਾ ਸੀ ਮੰਮੀ ਮੰਮੀ, ਮੈਂ ਕਿਹਾ ਹਾਂਜੀ। ਕਹਿੰਦੀ ਅਸੀਂ ਨਹੀਂ ਇਹਨੂੰ ਬੁਲਾਉਣਾ ਹੈਗਾ, ਇਹ ਨਹੀਂ ਸਾਡੀ ਕੁਛ ਵੀ ਲੱਗਦੀ।
ਹੂੰ।
ਮੁੰਡੇ ਦਾ ਮੂੰਹ ਮਰੋੜਨ ਲੱਗ ਪਈ ਪਰਲੇ ਪਾਸੇ ਨੂੰ। ਮੈਂ ਕਿਹਾ ਹਾਂਜੀ, ਝੂਠ ਬੋਲ ਰਹੀ ਆ ਉਹ।
ਜਿਹੜੀ ਕੁੱਟਮਾਰ ਕੀਤੀ, ਝੂਠ ਬੋਲ ਰਹੀ ਹੈ?
ਤੇ ਮੁੰਡੇ ਨੂੰ ਮੈਂ ਬੁਲਾਉਂਦੀ ਸੀਗੀ, ਕਹਿੰਦੀ ਅਸੀਂ ਨਹੀਂ ਬੁਲਾਉਣਾ। ਮੈਂ ਕਿਹਾ ਘਰ ਵਿੱਚ ਰਹਿਣਾ ਤਾਂ ਬੁਲਾਉਣਾ ਤਾਂ ਪੈਣਾ ਹੀ ਆ, ਘਰ ਵਿੱਚ ਇੱਕ ਦੇ ਰਹਿਣਾ ਤਾਂ ਬੁਲਾਉਣਾ ਚਲਾਉਣਾ ਪੈਣਾ ਹੀ ਆ। ਕਹਿੰਦੀ ਨਹੀਂ ਬੁਲਾਉਣਾ ਚਲਾਉਣਾ। ਮੈਂ ਕਿਹਾ ਤੂੰ ਬਹੁਤ ਚਾ ਚਾਵਲ ਨਾ ਚੜ੍ਹ ਅੱਗੇ। ਮੈਂ ਕਿਹਾ ਦੁਪਹਿਰੇ ਤੂੰ ਪੁਲਿਸ ਲਿਆਂਦੀ ਆ ਸਾਡੇ ਤੇ, ਤਾਂ ਉਦੋਂ ਵੀ ਤੈਨੂੰ ਅਸੀਂ ਕਿਹਾ ਕੁਛ ਨਹੀਂ ਕਿਹਾ, ਤੂੰ ਤਮ- ਆਪਣੇ ਕੱਪੜੇ ਪਾੜ ਕੇ ਤਾਂ ਪੁਲਿਸ ਨੂੰ ਦੱਸ ਦਿੱਤਾ ਵੀ ਮੇਰੇ ਕੱਪੜੇ ਪਾੜੇ, ਮੈਨੂੰ ਬਾਹਰ ਕੱਢਿਆ। ਅਸੀਂ ਕੋਈ ਬਾਹਰ ਨਹੀਂ ਉਹਨੂੰ ਕੱਢਿਆ, ਮੈਂ ਦਵਾਈ ਲੈਣ ਗਈ ਆ, ਕੁੜੀ ਮੇਰੀ ਘਰ ਸੀਗੀ, ਅਸੀਂ ਕੋਈ ਨਹੀਂ ਇਹਨੂੰ ਬਾਹਰ ਕੱਢਿਆ।
ਤੁਸੀਂ ਵੀ ਕੋਈ ਦਰਖਾਸਤ ਦਿੱਤੀ ਥਾਣੇ?
ਹਾਂਜੀ, ਅਸੀਂ ਵੀ ਉੱਥੇ ਦਿੱਤੀ ਆ।
ਕਿੱਥੇ?
ਅ ਸੰਤੋਖਪੁਰੇ।
ਥਾਣੇ 'ਚ ਦਿੱਤੀ?
ਹਾਂਜੀ, ਦਿੱਤੀ ਉੱਥੇ।
ਪੰਚਾਇਤ ਵੀ ਹੋਈ ਇਹ ਤੋਂ ਪਹਿਲਾਂ?
ਹਾਂਜੀ, ਪਹਿਲਾਂ ਵੀ ਪੰਚਾਇਤ ਹੋਈ, ਪਹਿਲਾਂ ਵੀ ਇਹਨੇ ਮਾਫੀਆਂ ਮੰਗੀਆਂ ਸਾਤੋਂ, ਬਹੁਤ ਕੁਛ ਇਹਨੇ ਕੀਤਾ ਆ ਸਾਡੇ ਨਾਲ ਪਹਿਲਾਂ ਤਾਂ।
ਹੂੰ।
ਇਹ ਇੱਦਾਂ ਕਰਦੀ ਮਾਂ ਅੱਗੇ ਵੀ ਸਾਡੇ ਕੋਲ ਕੁੜੀ ਜਾਂ ਮੁੰਡਾ ਹੋਣ ਵਾਲਾ ਸੀ, ਉਦੋਂ ਖੋਹ ਕੇ ਲੈ ਗਈ ਸੀਗੀ ਮੁੰਡੇ ਕੁੜੀ ਨੂੰ।
ਹੂੰ। ਹੁਣ ਤੁਹਾਡੀ ਮੰਗ ਕੀ ਹੈ?
ਹਾਂਜੀ, ਸਾਡੀ ਮੰਗ ਹੈ ਜੀ ਸਾਨੂੰ ਇਨਸਾਫ ਚਾਹੀਦਾ ਬਸ।